ਸਾਰਿਆਂ ਨੂੰ ਜੀ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਜਿਵੇਂ ਕਹਿੰਦੇ ਹੁੰਦੇ ਨੇ ਵੀ ਕਿਸੇ ਨੂੰ ਕਿਸੇ ਚੀਜ਼ ਦਾ ਬੜਾ ਟੌਂਟ ਨਹੀਂ ਮਾਰਨਾ ਚਾਹੀਦਾ, ਕਈ ਵਾਰ ਤੁਹਾਡੇ ਤੇ ਵੀ ਉਹ ਗੱਲ ਹੋ ਜਾਂਦੀ ਆ। ਮੇਰੇ ਤੇ ਹਲੇ ਟੈਕਨੀਕਲੀ ਉਹ ਗੱਲ ਮੇਰੇ ਖਿਆਲ 'ਚ ਹੋਈ ਤਾਂ ਹੈ ਨਹੀਂ। ਤੇ ਮੈਂ ਤੁਹਾਨੂੰ ਇੱਕ ਇਦਾਂ ਦਾ ਵਿਜ਼ੂਅਲ ਦਿਖਾਉਣ ਲੱਗਿਆ, ਪਤਾ ਨਹੀਂ ਤੁਹਾਨੂੰ ਪਸੰਦ ਆਊਗਾ ਕਿ ਨਹੀਂ, ਵੀ ਮੇਰੇ ਦੰਦ ਉੱਦਾਂ ਬਹੁਤ ਜ਼ਿਆਦਾ ਵਧੀਆ ਨੇ, ਠੀਕ ਨੇ, ਬੱਤੀ ਦੰਦ ਨੇ, ਸਾਰਾ ਕੁਝ ਪਰਫੈਕਟ ਆ, ਕੋਈ ਚੱਕਰ ਨਹੀਂ ਹੈਗਾ। ਪਰ ਰੀਸੈਂਟਲੀ ਮੇਰੇ ਜਿਹੜੇ ਥੱਲਲੇ ਦੰਦ ਨੇ, ਇਹਨਾਂ ਦੇ ਵਿੱਚ ਥੋੜਾ ਜਿਹਾ ਗੈਪ ਪੈਣ ਲੱਗ ਗਿਆ। ਜਿਹੜੇ ਮੇਨ ਇੱਕ, ਦੋ, ਤਿੰਨ, ਚਾਰ, ਹਾਂ, ਇਹਨਾਂ ਦੰਦਾਂ ਦੇ ਵਿੱਚ ਸੈਂਟਰ 'ਚ ਗੈਪ ਪੈ ਗਿਆ, ਇੱਧਰਲੇ ਸਾਡੇ ਥੋੜਾ ਜਿਹਾ ਗੈਪ ਪੈ ਗਿਆ, ਤੇ ਮੈਨੂੰ ਲੱਗਦਾ ਵੀ ਇਹ ਗੈਪ ਸ਼ਾਇਦ ਵੱਧ ਵੀ ਰਿਹਾ। ਇਹ ਇਦਾਂ ਵੀ ਕਹਿੰਦੇ ਹੁੰਦੇ ਨੇ ਵੀ ਜਦੋਂ ਤੁਹਾਡੀ ਏਜ ਵੱਧਦੀ ਆ, ਤੁਹਾਡੇ ਜਾ ਚੌੜੇ ਹੁੰਦੇ ਨੇ, ਤਾਂ ਉਹ ਦੰਦ ਸ਼ਾਇਦ ਪਿੱਛੇ ਨੂੰ ਮੂਵ ਹੋਣ ਲੱਗ ਜਾਂਦੇ ਨੇ, ਜਾਂ ਆਪਾਂ ਜੀਭ ਦੰਦਾਂ ਨੂੰ ਟੱਚ ਕਰਦੇ ਆ, ਉਹਦੇ ਨਾਲ ਹੀ ਗੈਪ ਪੈ ਜਾਂਦਾ ਵਾ। ਸੋ ਮੇਰੇ ਫਰਕ ਪੈਣ ਲੱਗਿਆ ਥੋੜਾ ਜਿਹਾ, ਕੋਈ ਐਡਾ ਸੀਰੀਅਸ ਇਸ਼ੂ ਨਹੀਂ ਹੈਗਾ, ਕਾਫੀ ਜਾਣਿਆਂ ਦੇ ਹੁੰਦਾ ਵਾ। ਪਰ ਕਿਉਂਕਿ ਮਹਿਕ ਨੇ ਰੀਸੈਂਟਲੀ ਇਹਨੇ ਵੀ ਆਪਣੇ ਦੰਦ ਠੀਕ ਕਰਵਾਏ ਸੀਗੇ, ਸੋ ਇਹਨੂੰ ਦੰਦਾਂ ਵਾਲੀਆਂ ਪ੍ਰੋਬਲਮ ਦਾ ਪਤਾ ਵੀ ਇਹ ਚੀਜ਼ ਕਈ ਵਾਰ ਵੱਧ ਵੀ ਸਕਦੀ ਆ। ਮੈਂ ਫੀਲ ਵੀ ਕੀਤਾ, ਮੈਂ ਕਈ ਵਾਰ ਕੋਈ ਫੂਡ ਖਾਂਦਾ ਵਾ, ਕਈ ਵਾਰ ਕੋਈ ਚੀਜ਼ ਫਸ ਫਸ ਜਾਂਦੀ ਆ, ਉਹ ਤਾਂ ਨਿਕਲ ਜਾਂਦੀ ਆ, ਪਰ ਕਈ ਵਾਰ ਮੋਟੀ ਥਿੱਕ ਚੀਜ਼ ਵੀ ਫਸ ਜਾਂਦੀ ਆ। ਸੋ ਮੈਨੂੰ ਉਹ ਚੀਜ਼ ਫੀਲ ਹੋਈ ਤੇ ਆਪਾਂ ਡਾਕਟਰ ਕੋਲ ਜਾਣਾ ਸੀਗਾ ਅੱਜ ਫਿਲੌਰ, ਜਿੱਥੇ ਮਹਿਕ ਨੂੰ ਲੈ ਕੇ ਜਾਂਦੇ ਹੁੰਦੇ ਸੀ। ਬਹੁਤ ਗੇੜੇ ਲੱਗੇ ਨੇ ਉੱਥੇ ਅੱਗੇ ਮਹਿਕ ਨੂੰ ਜਦੋਂ ਲੈ ਕੇ ਜਾਂਦੇ ਸੀਗੇ, ਤੇ ਮੈਨੂੰ ਨਹੀਂ ਪਤਾ ਸੀ ਵੀ ਮੈਨੂੰ ਵੀ ਜਾਣਾ ਪੈਣਾ। ਜਦੋਂ ਮੈਂ ਲੈ ਕੇ ਜਾਂਦਾ ਹੁੰਦਾ ਸੀ, ਮੈਂ ਕਹਿੰਦਾ ਹੁੰਦਾ ਸੀ ਵੀ ਤੇਰੇ ਕਰਕੇ ਮੈਨੂੰ ਜਾਣਾ ਪੈਂਦਾ, ਨਹੀਂ ਮੈਂ ਕਦੇ ਡੈਂਟਿਸਟ ਤੇ ਨਹੀਂ ਗਿਆ ਹੈਗਾ ਅੱਜ ਤੱਕ। ਤੇ ਹੁਣ ਮੈਨੂੰ ਮੇਰੇ ਰੱਬ ਨੇ ਮੇਰੀ ਵੀ ਉਹ ਸਿਨੈਰੀਓ ਇੱਕ ਪੈਦਾ ਕਰਤਾ ਵੀ ਉਹਦੇ ਮੈਨੂੰ ਵੀ ਹੁਣ ਜਾਣਾ ਪੈਣਾ ਵਾ। ਤੇ ਇੱਕ ਆਮ ਤੌਰ ਤੇ ਪਤਾ ਨਹੀਂ ਵੀ ਜੌਬ ਮੇਰੇ ਵੱਡੇ ਨੇ ਬਈ ਅਕਲ ਜਾੜ ਜਿਵੇਂ ਆਉਂਦੀ ਹੁੰਦੀ ਹੈ, ਕਹਿੰਦੇ ਹੁੰਦੇ ਨੇ ਵੀ ਦੁਖਦੇ ਹੁੰਦੇ ਨੇ ਜਦ ਲਾਸਟ ਦੋ ਚਾਰ ਦੰਦ ਆਉਂਦੇ ਨੇ, ਜਾੜਾਂ ਆਉਂਦੀਆਂ ਨੇ ਜਿਹੜੀਆਂ। ਪਰ ਮੈਨੂੰ ਨਹੀਂ ਯਾਦ ਵੀ ਮੇਰੇ ਕਦੇ ਦਰਦ ਹੋਇਆ ਸੀਗਾ, ਮੇਰੇ ਨਾਰਮਲੀ ਹੀ ਆ ਗਈਆਂ ਸੀ, ਨਹੀਂ ਤਾਂ ਅੱਜ ਕੱਲ੍ਹ ਕੱਢ ਦਿੰਦੇ ਨੇ। ਇਹ ਵੀ ਮੈਂ ਦੇਖਿਆ ਸੀ ਵੀ ਅੱਜ ਜਿਉਂ ਜਿਉਂ ਆਪਣੀ ਅਗਲੀਆਂ ਜਨਰੇਸ਼ਨ ਆ ਰਹੀਆਂ ਨੇ, ਆਪਣੇ ਜੌ ਛੋਟੇ ਹੋ ਰਹੇ ਨੇ,
ਤਾਂ ਹੀ ਕਹਿੰਦੇ ਨੇ ਵੀ ਕਿਸੇ ਦੇ ਹਾਲਾਤਾਂ ਤੇ ਹੱਸਣਾ ਨਹੀਂ ਚਾਹੀਦਾ, ਅਗਲਿਆਂ ਦਾ ਕੋਈ ਪਤਾ ਨਹੀਂ ਹੁੰਦਾ।
ਵੀ ਜਾ
ਹੁਣ ਰਾਜਦੀਪ ਜਿਵੇਂ ਅੱਜ ਹੱਸ ਰਿਹਾ ਆ।
ਵੀ ਜੌ ਛੋਟੇ ਹੋਣ ਲੱਗ ਗਏ ਆਪਣੀਆਂ ਜਿਹੜੀਆਂ ਜਨਰੇਸ਼ਨ ਆ ਰਹੀਆਂ ਨੇ ਅਗਲੀਆਂ। ਉਹ ਤਾਂ ਉਹਨੇ ਮੇਨ ਕੰਮ ਤਾਂ ਇਹ ਦੱਸਿਆ ਸੀਗਾ ਵੀ ਆਪਾਂ ਜੰਗਲਾਂ 'ਚ ਰਹਿੰਦੇ ਸੀ, ਕੱਚਾ ਮੀਟ ਖਾਂਦੇ ਸੀ, ਇਹ ਉਹ, ਪਰ ਜਿੱਦਾਂ ਬਾਡੀ ਚੇਂਜ ਹੁੰਦੀ ਆ, ਸੋ ਤਾਂ ਹੀ ਅੱਜ ਕੱਲ੍ਹ ਅਕਲ ਜਾੜ ਦੀ ਪ੍ਰੋਬਲਮ ਬਹੁਤ ਜਾਣਿਆਂ ਨੂੰ ਆਉਂਦੀ ਆ।
ਜੰਗਲਾਂ 'ਚ ਮੁੜਿਆ, ਮੈਨੂੰ ਭੁੱਖ ਲੱਗੀ ਹੋਈ ਆ।
ਤੇ ਮੈਂ ਵੀ ਦੁਬਾਰਾ ਬਰੱਸ਼ ਕੀਤਾ, ਮੈਂ ਕਹਿੰਦੇ ਵੀ ਡੈਂਟਿਸਟ ਕੋਲ ਜਾਣਾ, ਹਮੇਸ਼ਾ ਬਰੱਸ਼ ਕਰਕੇ ਜਾਣਾ।
ਕਿਉਂਕਿ ਕੈਨੇਡਾ 'ਚ
ਮੈਂ ਖਾਧੀ ਵੀ ਗਾਰਲਿਕ ਸੌਸ ਸੀ, ਮੈਂ ਕਿਹਾ ਉਹਨੂੰ ਬੜੀ ਸਮੈਲ ਆਉਣੀ ਆ, ਹੁਣ ਵੀ ਆਵੇ ਸ਼ਾਇਦ।
ਜਦੋਂ ਰਿੱਕੀ ਨੂੰ ਲੈ ਕੇ ਰਿੱਕੀ ਡਾਕਟਰ ਕੋਲ ਜਾਂਦਾ ਸੀ ਨਾ, ਤਾਂ ਉਹ ਮਤਲਬ ਪ੍ਰੋਪਰ ਉਹ ਮਤਲਬ ਰਿਟਨ ਦੇ ਵਿੱਚ ਵੀ ਉਹਨੂੰ ਦਿੰਦੇ ਹੁੰਦੇ ਸੀ ਕਿ ਆਹ ਇੰਸਟਰਕਸ਼ਨਸ ਨੇ, ਜਦੋਂ ਤੁਸੀਂ ਡੈਂਟਿਸਟ ਕੋਲ ਆਉਣਾ ਹੈ ਤੁਹਾਨੂੰ ਫੋਲੋ ਕਰਨੀਆਂ ਪੈਣਗੀਆਂ। ਉਹ 'ਚ ਲਿਖਿਆ ਹੁੰਦਾ ਸੀ ਕਿ ਆਉਣ ਤੋਂ ਪਹਿਲਾਂ ਬਰੱਸ਼ ਕੀਤਾ ਹੋਣਾ ਜ਼ਰੂਰੀ ਆ।
ਤੇ ਹੁਣ ਉਹ ਸ਼ਾਇਦ ਮੇਰੇ ਤਾਰ ਲੱਗੂਗੀ, ਬ੍ਰੇਸਿਸ ਕਹਿੰਦੇ ਨੇ, ਦੰਦਾਂ ਵਾਲੀ ਤਾਰ, ਸਿਰਫ ਥੱਲੜੇ ਦੰਦਾਂ ਦੇ। ਮੈਂ ਕੋਈ ਬਾਹਲਾ ਮੇਰਾ ਸੀ ਨਹੀਂ, ਪਰ ਮਹਿਕ ਨੇ ਜ਼ੋਰ ਪਾਇਆ, ਮੈਂ ਕਿਹਾ ਚਲੋ ਜਾ ਆਉਂਦੇ ਹਾਂ। ਮੈਂ ਤਾਂ ਉਹ ਜਿਹੜੀ ਇੱਕ ਭਰਾ
ਕਿਉਂਕਿ ਜਦੋਂ ਪਹਿਲਾਂ ਸੀ ਤਾਂ ਦੋ ਦੰਦਾਂ 'ਚ ਗੈਪ ਸੀ, ਹੁਣ ਚਾਰ 'ਚ ਹੋ ਗਿਆ, ਤਾਂ ਮੈਂ ਕਿਹਾ ਮਤਲਬ ਕੋਈ ਐਡਾ ਇਸ਼ੂ ਨਹੀਂ ਹੈ ਕਿ ਹੁਣ ਸੌਖਾ ਕੰਮ ਆ।
ਇੱਕ ਉਹ ਜਿਹੜੀ ਪਲਾਸਟਿਕ ਦੀ ਕਲੀਅਰ ਜਿਹੀ ਹੁੰਦੀ ਆ, ਟਰਾਂਸਪੇਰੈਂਟ ਜਿਹੀ, ਉਹ ਵਾਲੀ ਵੀ ਮੈਂ ਸੋਚਦਾ ਸੀ, ਪਰ ਪਹਿਲਾਂ ਉਹ ਕਹਿੰਦੇ ਵੀ ਥੋੜ੍ਹੇ ਨਾਲ ਥੋੜ੍ਹੇ ਛੇਤੀ ਪੁਸ਼ ਹੋ ਜਾਣਗੇ, ਕਿਉਂਕਿ ਫਿਰ ਜਾਣਾ ਵੀ ਆ ਬਾਹਰ, ਤੇ ਬਾਅਦ ਚੋਂ ਸ਼ਾਇਦ ਦੂਜੀ ਲੱਗ ਜੂਗੀ। ਬਾਕੀ ਡਾਕਟਰ ਸਾਹਿਬ ਦੱਸਣਗੇ ਜਦੋਂ ਜਾਵਾਂਗੇ। ਬਹੁਤ ਵਧੀਆ ਡਾਕਟਰ ਨੇ ਵੀ ਉਹ ਜੈਨੂਅਨਲੀ। ਮੈਂ ਇੱਕ ਤਾਂ ਕੇਸ ਬਹੁਤ ਜਾਣੇ ਕਹਿੰਦੇ ਸੀ ਵੀ ਐਂ ਕਰਨਾ ਪੈਣਾ, ਐਂ ਕਰਨਾ ਪੈਣਾ, ਉਹਨਾਂ ਨੇ ਗੇੜੇ ਤਾਂ ਚਲੋ ਲੱਗਦੇ ਨੇ ਕਿਉਂਕਿ ਬਾਰ-ਬਾਰ ਚੈੱਕ ਕਰਨਾ ਪੈਂਦਾ ਵੀ ਦੰਦਾਂ ਦੀ ਕਿੰਨੀ ਕੁ ਮੂਵਮੈਂਟ ਹੋਈ ਹੈ, ਹਨਾ, ਸਾਰਾ ਕੁਝ ਠੀਕ ਆ। ਪਰ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਸੀ, ਮਤਲਬ ਕਿ ਸਾਰੇ ਅਸੀਂ ਸੈਟੀਸਫਾਈ ਸੀਗੇ, ਬਹੁਤ ਖੁਸ਼ ਹੋਏ ਸੀਗੇ, ਉਮੀਦ ਨਹੀਂ ਸੀ।
ਕਿਉਂਕਿ ਮੈਨੂੰ ਸਾਰੇ ਜਾਣੇ ਪ- ਮਤਲਬ ਪਹਿਲਾਂ ਤਾਂ ਕਹਿੰਦੇ ਸੀ ਕਿ ਦੰਦ ਠੀਕ ਹੋਣੇ ਨਹੀਂ, ਕਿੰਨੇ ਡਾਕਟਰ ਨੇ ਤੇ ਇਹੀ ਕਹਿਤਾ ਸੀ। ਤੇ ਜਦੋਂ ਮੈਂ ਕਰਵਾ ਵੀ ਰਹੀ ਸੀਗੀ, ਮਤਲਬ ਉਦੋਂ ਵੀ ਮੈਨੂੰ ਸਾਰੇ ਜਾਣੇ ਇਹ ਕਹਿੰਦੇ ਸੀ ਜਦੋਂ ਤੂੰ ਤਾਰ ਲਾਏਂਗੀ ਉਦੋਂ ਬਾਅਦ 'ਚ ਫੇਰ ਦੰਦ ਤੇਰੇ ਉੱਦਾਂ ਹੀ ਹੋ ਜਾਣੇ ਆ, ਕਿ ਸਾਰਿਆਂ ਨਾਲ ਐਵੇਂ ਹੀ ਹੁੰਦਾ ਆ ਕਿ ਓਨਾ ਚਿਰ ਸਹੀ ਰਹਿੰਦੇ ਆ। ਪਰ ਮੈਨੂੰ ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਆਈ, ਕਿਉਂਕਿ ਉਹ ਕਹਿੰਦੇ ਸੀਗੇ ਕਿ ਟਾਈਮ ਲੱਗ ਰਿਹਾ ਆ ਤਾਂ ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਬਾਅਦ 'ਚ ਪ੍ਰੋਬਲਮ ਆਊਗੀ, ਵੀ ਜੇ ਟਾਈਮ ਲਾ ਕੇ ਕੋਈ ਚੀਜ਼ ਹੁੰਦੀ ਆ ਤਾਂ ਉਹ ਪ੍ਰੋਪਰ ਹੀ ਹੁੰਦੀ ਆ।
ਤੇ ਇੱਕ ਜਿਹੜੀ ਹੋਰ ਗੱਲ ਆ ਵੀ ਜਿਹੜਾ ਡੈਂਟਲ ਐਕਸਪੈਂਸ ਆ ਕੈਨੇਡਾ ਦਾ ਤੇ ਇੰਡੀਆ ਦਾ, ਉਹਦਾ ਬਹੁਤ ਜ਼ਿਆਦਾ ਫਰਕ ਆ।
ਹੂੰ।
ਬਹੁਤ ਜ਼ਿਆਦਾ ਬਾਹਰਲੇ ਬੰਦੇ ਇਹ ਇਹ ਸੋਚ, ਹੁਣ ਤਾਂ ਚਲੋ ਟਿਕਟਾਂ ਮਹਿੰਗੀਆਂ ਹੋ ਗਈਆਂ, ਪਹਿਲਾਂ ਇਹ ਕਹਿੰਦੇ ਹੁੰਦੇ ਸੀ ਵੀ ਇੰਡੀਆ ਘੁੰਮੇ ਆਉਣੇ ਆ, ਜਿੰਨੇ ਪੈਸਿਆਂ 'ਚ ਕੈਨੇਡਾ ਦੰਦ ਠੀਕ ਹੋਣੇ ਓਨਿਆਂ 'ਚ ਇੰਡੀਆ 'ਚ ਘੁੰਮ ਕੇ ਦੰਦ ਠੀਕ ਕਰਾ ਕੇ ਸਾਰਾ ਕੁਝ ਵਾਪਸ ਚਲੇ ਜਾਵਾਂਗੇ। ਸੋ ਇਸ ਲਈ ਆਪਾਂ ਤਾਂ ਵੈਸੇ ਹੀ ਆਏ ਹੋਏ ਸੀ, ਮੇਰਾ ਤਾਂ ਕੁਦਰਤੀ ਸਬੱਬ ਬਣ ਗਿਆ, ਮੇਰੇ ਤਾਂ ਹੱਕ 'ਚ ਵੀ ਨਹੀਂ ਸੀਗਾ, ਨਹੀਂ ਤਾਂ ਅਸੀਂ ਇੰਨੀ ਦੇਰ ਦੇ ਹੋਏ ਉਦੋਂ ਕਰਵਾ ਲੈਂਦੇ। ਹੁਣ ਰੀਸੈਂਟਲੀ ਕੋਈ ਗੱਲ ਹੋਈ ਸੀ, ਉਹ ਤੋਂ ਬਾਅਦ ਫਿਰ ਚਰਚਾ ਸ਼ੁਰੂ ਹੋਈ ਤੇ ਮੈਂ ਕਹਿੰਦੀ ਵੀ ਆਪਾਂ ਜਾ ਕੇ ਆਉਂਦੇ ਆ ਵੀ ਡੈਂਟਿਸਟ ਕੋਲ।
ਵੈਸੇ ਵੀ ਮੇਰਾ ਉਹਨਾਂ ਨਾਲ ਇੰਨੇ ਚਿਰ ਦੀ ਅਟੈਚਮੈਂਟ ਹੋ ਗਈ, ਮੈਂ ਸੋਚਿਆ ਕਿ ਗੇੜਾ ਹੀ ਨਹੀਂ ਲੱਗਿਆ।
ਇਹ ਕਹਿੰਦੀ ਪਤਾ ਨਹੀਂ ਕਿਉਂ ਮੇਰਾ ਜੀ ਦੁਬਾਰਾ ਕਰੀ ਜਾਂਦਾ ਬ੍ਰੇਸਿਸ ਲਵਾਉਣ ਨੂੰ, ਕਹਿੰਦੀ ਮੈਂ ਸੋਚਦਾ ਮੈਂ ਵੀ ਲਵਾ ਲਵਾਂ।
ਮੈਂ ਉਦੋਂ ਜਾਣ ਲੱਗਿਆ ਲਵਾਤੀ ਸੀ, ਮੇਰਾ ਇੱਕ ਦੰਦ ਥੋੜਾ ਜਿਹਾ ਰਹਿ ਗਿਆ ਸੀ, ਮੈਂ ਕਿਹਾ ਹੁਣ ਦੁਬਾਰਾ ਨਾ ਲਵਾ ਲਵਾਂ।
ਬਟ ਇਹਦਾ ਇੰਨਾ ਜ਼ਿਆਦਾ ਹੁਣ ਪਤਾ ਨਹੀਂ ਕੀ ਪਤਾ ਹੁਣ ਮਹਿੰਗਾਈ ਵੱਧ ਗਈ ਵੀ ਇਹਦਾ ਵੀ ਸ਼ਾਇਦ ਖਰਚ ਵੱਧ ਜਾਵੇ। ਉਹਦੇ ਲਈ ਆਪਾਂ ਜਿੱਦਾਂ ਬਾਹਰੋਂ ਪੈਸੇ ਮੰਗਵਾਉਂਦੇ ਹੁੰਦੇ, ਆਪਾਂ ਪਿਛਲੀ ਵੀਡੀਓਜ਼ ਦੇ ਵਿੱਚ ਵੀ ਦੱਸਿਆ ਸੀਗਾ ਵੀ Paypenny app ਦਾ ਇਸਤੇਮਾਲ ਕਰਦੇ ਹਾਂ, ਤੇ ਤੁਸੀਂ ਵੀ ਜ਼ਰੂਰ ਕਰਿਓ Paypenny app ਦਾ ਇਸਤੇਮਾਲ। ਕੈਨੇਡਾ, ਯੂਕੇ ਜੇ ਤੁਸੀਂ ਪੈਸੇ ਮੰਗਵਾਉਣੇ ਆ, ਇਹਨਾਂ ਦੀ ਜਿਹੜੀ ਸਭ ਤੋਂ ਵਧੀਆ ਗੱਲ ਆ ਵੀ ਜਿਹੜਾ ਤੁਹਾਨੂੰ Google ਤੇ ਰੇਟ ਸ਼ੋ ਹੋ ਰਿਹਾ ਵਾ ਉਹਦੇ ਨਾਲੋਂ ਵੀ ਵਧੀਆ ਰੇਟ ਦਿੰਦੇ ਨੇ, ਬੈਟਰ then Google. ਤੇ ਕੋਈ ਟ੍ਰਾਂਜੈਕਸ਼ਨ ਫੀਸ ਨਹੀਂ ਹੈਗੀ, ਜ਼ੀਰੋ ਟ੍ਰਾਂਜੈਕਸ਼ਨ ਫੀਸ ਆ। ਜੇ ਤੁਹਾਨੂੰ ਕਦੇ ਵੀ ਕੋਈ ਹੋਰ ਪ੍ਰੋਬਲਮ ਆਉਂਦੀ ਹੈ, ਇਸ਼ੂ ਆਉਂਦਾ, ਵੈਸੇ ਤਾਂ ਆਉਂਦਾ ਨਹੀਂ ਹੈਗਾ, ਤਾਂ ਤੁਸੀਂ ਉਹਨਾਂ ਦੀ ਸਪੋਰਟ ਟੀਮ ਨੂੰ ਵੀ ਕੰਟੈਕਟ ਕਰ ਸਕਦੇ ਹੋ, ਚੌਵੀ ਸੱਤ ਅਵੇਲੇਬਲ ਨੇ। ਬਾਕੀ ਰੈਫਰ ਐਂਡ ਅਰਨ ਵਾਲਾ ਆਪਸ਼ਨ ਵੀ ਹੈਗਾ ਜੀ, ਜੋ ਤੁਸੀਂ ਕਿਸੇ ਨੂੰ ਰੈਫਰ ਕਰਦੇ ਹੋ ਤਾਂ ਤੁਸੀਂ ਵੀ ਅਰਨ ਕਰਦੇ ਹੋ। ਸੋ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਆ ਜੀ Paypenny app ਦਾ, ਤੁਸੀਂ ਜ਼ਰੂਰ ਚੈੱਕ ਕਰਿਓ।
ਚਲੋ ਵੀ ਹੁਣ ਮੈਂ ਰੋਟੀ ਖਾ ਲਵਾਂ ਜਾਣ ਤੋਂ ਪਹਿਲਾਂ, ਤੇ ਫਿਰ ਆਪਾਂ ਚੱਲਦੇ ਹਾਂ। ਸਿੰਘ ਸਾਹਿਬ ਨੂੰ ਮੈਂ ਪਹਿਲਾਂ ਹੀ ਪੀਜ਼ਾ ਖਵਾ ਦਿੱਤਾ, ਕਿਉਂਕਿ ਮੈਂ ਕਿਹਾ ਫੇਰ ਤੁਹਾਡੇ ਤੋਂ ਖਾ ਨਹੀਂ ਹੋਣਾ, ਹੁਣੇ ਤੁਹਾਨੂੰ ਖਵਾ ਦਿੰਦੀ ਹਾਂ।
ਪਤਾ ਨਹੀਂ ਕੀ ਕਰਨਗੇ ਯਾਰ, ਐਵੇਂ ਪੰਗਾ ਲੈ ਲਿਆ।
ਨਹੀਂ।
ਇਸ ਵੀਕ ਜੀ ਡਾਕਟਰ ਸਾਹਿਬ ਫਿਲੌਰ ਆਏ ਹੋਏ ਸੀ, ਸੋ ਆਪਾਂ ਟਾਈਮ ਨਾਲ ਪਹੁੰਚ ਗਏ ਤੇ ਡਾਕਟਰ ਸਾਹਿਬ ਨੇ ਬਿਠਾ ਲਿਆ ਸੀਟ ਤੇ, ਸਾਰਾ ਚੰਗੀ ਤਰ੍ਹਾਂ ਇੰਸਪੈਕਟ ਕੀਤਾ। ਉਹਨਾਂ ਨੇ ਇਹ ਵੀ ਚੈੱਕ ਕੀਤਾ ਵੀ ਦੰਦ ਵੈਸੇ ਠੀਕ ਨੇ। ਮੈਂ ਕਿਹਾ ਬਾਕੀ ਵੀ ਚੈੱਕ ਕਰ ਲਓ, ਜਿਹੜੀ ਪ੍ਰੋਬਲਮ ਹੈਗੀ ਆ ਉਹ ਤਾਂ ਹੈਗੀ ਆ। ਉਰੇ ਅਸੀਂ ਮਜ਼ਾਕ ਕਰਦੇ ਸੀਗੇ ਵੀ ਕਹਿੰਦੇ ਹੁੰਦੇ ਨੇ ਜੇ ਉੱਪਰਲੇ ਦੰਦਾਂ ਦੇ ਵਿੱਚ ਗੈਪ ਪੈ ਜਾਵੇ ਤਾਂ ਪੈਸੇ ਵਾਲਾ ਬੰਦਾ ਹੁੰਦਾ ਉਹ ਅਮੀਰ ਹੋ ਜਾਂਦਾ। ਮੈਂ ਕਿਹਾ ਮੇਰਿਆਂ 'ਚ ਥੱਲਲਿਆਂ 'ਚ ਪੈ ਗਿਆ, ਤਾਂ ਹੀ ਇਨਵੈਸਟਮੈਂਟਾਂ ਕੁਛ ਗਲਤ ਹੋ ਰਹੀਆਂ ਨੇ। ਡਾਕਟਰ ਸਾਹਿਬ ਕਹਿੰਦੇ ਤੁਸੀਂ ਪਹਿਲਾਂ ਦੱਸਣਾ ਸੀਗਾ ਵੀ ਇਹ ਤਾਂ ਬੜਾ ਵਧੀਆ ਟ੍ਰਿਕ ਆ ਕਿਸੇ ਨੂੰ ਅਮੀਰ ਕਰਨ ਦਾ, ਆਪਾਂ ਕਿਸੇ 'ਤੇ ਵੀ ਗੈਪ ਪਾ ਕੇ ਉਹਦਾ ਠੀਕ ਕਰ ਦਾਂਗੇ। ਫਿਰ ਉਰੇ ਉਹਨਾਂ ਨੇ ਉਹ ਕਲੇ ਜਿਹੀ ਪਾ ਕੇ ਮੈਨੂੰ ਲੱਗਦਾ ਮੋਲਡ ਲੈ ਰਹੇ ਨੇ, ਉਹਦਾ ਤਿਆਰੀ ਕਰ ਰਹੇ ਨੇ।
ਤੇ ਸਿੰਘ ਸਾਹਿਬ ਵੈਸੇ ਤਾਰ ਤੋਂ ਬਚ ਗਏ ਆ।
ਇਹ ਬਹੁਤ ਐਕਸਾਈਟਡ ਸੀ, ਕਹਿੰਦੀ ਵਧੀਆ ਲਵਾਓ ਤਾਰ।
ਨਹੀਂ, ਤਾਰ ਦਾ ਟਾਈਮ ਹੈ ਨਹੀਂ ਤੁਹਾਡੇ ਕੋਲ ਜ਼ਿਆਦਾ ਹੀ।
ਹਾਂ, ਟਾਈਮ ਨਹੀਂ ਲੱਗਦਾ। ਅਸਲ 'ਚ ਸਾਡੀ ਗਲਤੀ, ਅਸੀਂ ਲੇਟ ਹੋ ਗਏ। ਅਸੀਂ ਇੱਥੇ ਕਾਫੀ ਕਾਫੀ ਦੇਰ ਦੇ ਆਏ
ਤੁਸੀਂ ਆਏ ਕਦੋਂ?
ਅਸੀਂ ਤਾਂ ਫਰਵਰੀ ਜੁਲਾਈ ਦੇ ਆਏ ਹੋਏ, ਇਹ ਮੰਨ ਹੀ ਨਹੀਂ ਦੀ।
ਸੀ, ਅਗਸਤ।
ਜਦ ਸਟਾਰਟ ਕੀਤਾ ਸੀ ਕਿਸੇ ਟਾਈਮ ਤੇ ਨਾ।
ਮੈਂ ਤਾਂ ਬਹੁਤ ਵਾਰ ਦਿੱਤਾ।
ਬਸ ਬਸ ਰਿਲੈਕਸ, ਲੂਜ਼ ਛੱਡਣਾ ਬਿਲਕੁਲ, ਹਾਂ ਬਸ। ਥਰਟੀ ਸੈਕਿੰਡਸ ਰਹਿ ਗਏ ਬਸ, ਸਿੰਪਲ ਕਰਕੇ ਵੀ ਬਰੈਥ।
ਤਾਰ ਆਪਣੇ ਜੀ ਤੁਸੀਂ ਦੇਖ ਸਕਦੇ ਹੋ, ਹਾਲੇ ਤੱਕ ਕੋਈ ਨਹੀਂ ਪਈ ਹੈਗੀ ਕਿਉਂਕਿ ਟਾਈਮ ਨਹੀਂ ਹੈਗਾ। ਉਹ ਕਹਿੰਦੇ ਘੱਟੋ ਘੱਟ ਚਾਰ ਪੰਜ ਸੀਟਿੰਗਸ ਆਉਣਗੀਆਂ। ਜਿਹੜੇ ਡਾਕਟਰ ਸਾਹਿਬ ਨੇ ਬਹੁਤ ਜ਼ਿਆਦਾ ਐਕਸਪੀਰੀਅੰਸ ਨੇ ਤੇ ਬਹੁਤ ਵਧੀਆ ਕੰਮ ਕਰਦੇ ਨੇ। ਮੈਂ ਕਦਾ ਜਿੱਦਾਂ ਟਰੀਟਮੈਂਟ ਕੀਤਾ, ਹੋਰ ਵੀ ਸਾਡੀ ਜਾਣ ਪਛਾਣ 'ਚ ਕੀਤਾ ਵਾ, ਸੋ ਕੰਮ ਇੱਕ ਨੰਬਰ ਕਰਦੇ ਨੇ, ਆਰਾਮ ਨਾਲ ਦੇਖ ਕੇ ਟਾਈਮ ਲੈ ਕੇ, ਵੀ ਕੰਪਲੇਂਟ ਦਾ ਮੌਕਾ ਨਹੀਂ ਮਿਲਦਾ ਹੈਗਾ। ਸੋ ਉਹਨਾਂ ਨੇ ਪਹਿਲਾਂ ਦੇਖਿਆ ਵੀ ਮੇਰੇ ਦੰਦ ਮੂਹਰੇ ਆਉਣ ਦਾ ਕਾਰਨ ਕੀ ਆ। ਜਿਹੜਾ ਇੱਕ ਕਾਰਨ ਮੈਨੂੰ ਲੱਗਦਾ ਸੀਗਾ, ਉਹ ਕਹਿੰਦੇ ਵੀ ਜਿਹੜੀ ਤੁਹਾਡੀ ਜੀਭ ਆ ਉਹ ਤੁਹਾਡੀ ਪੁਸ਼ ਕਰਦੀ ਆ, ਤੁਹਾਡੀ ਹੈਬਿਟ ਬਣੀ ਹੋਈ ਆ, ਤੁਹਾਡੀ ਥੱਲੇ ਦੰਦਾਂ ਨਾਲ ਆ ਕੇ ਟਕਰਾਉਂਦੀ ਆ ਜੀਭ।
ਤੇ ਇਹ ਗੱਲ ਉਹ ਵੈਸੇ ਉਹਨਾਂ ਨੇ ਫੋਨ ਤੇ ਫੋਟੋ ਦੇਖ ਕੇ ਵੀ ਦੱਸ ਦਿੱਤੀ ਸੀਗੀ।
ਹਾਂ ਵੀ ਕਿਉਂਕਿ ਇਹ ਕਾਮਨ ਚੀਜ਼ ਹੋਣੀ ਆ ਨਾ, ਉਹਨਾਂ ਨੇ ਫਿਰ ਮੈਨੂੰ ਦੇਖਿਆ ਐਂ ਪਾ ਕੇ ਵੀ ਐਂ ਕਰੋ, ਜੀਭ ਅੰਦਰ ਕਰੋ, ਥੁੱਕ ਐਂ ਕਰੋ, ਐਂ ਕਰੋ। ਉਹਨਾਂ ਨੇ ਉੱਥੋਂ ਦੇਖਿਆ ਵੀ ਹਾਂ ਮੇਰੀ ਜੀਭ ਟੱਚ ਕਰਦੀ ਆ ਥੱਲੇ ਦੰਦਾਂ ਨੂੰ ਤੇ ਉਹ ਬਾਹਰ ਨੂੰ ਪੁਸ਼ ਕਰਦੀ ਆ। ਉਹ ਕਹਿੰਦੇ ਵੀ ਜਿਵੇਂ ਦੰਦ ਨੇ ਬਹੁਤ ਸਟਰੋਂਗ, ਵਧੀਆ ਦੰਦ ਪਏ ਨੇ ਯਾਰ ਪੂਰੇ ਇੱਕ ਨੰਬਰ, ਚੈੱਕ ਕੀਤੇ ਜਦੋਂ ਉਹਨਾਂ ਨੇ। ਕਹਿੰਦੇ ਪਰ ਤੁਹਾਡੀ ਜੀਭ ਵੀ ਬਹੁਤ ਸਟਰੋਂਗ ਆ, ਵੀ ਉਹ ਮਸਲ, ਜੀਭ ਮਸਲ ਹੁੰਦੀ ਹੈ, ਜਿਹਨਾਂ ਨੂੰ ਨਹੀਂ ਪਤਾ ਹੈਗਾ ਉਹ ਤਾਂ ਪਤਾ ਹੀ ਹੋਣਾ, ਤੇ ਸਭ ਤੋਂ ਸ਼ਾਇਦ ਸਟਰੋਂਗ ਮਸਲ ਇਹੀ ਹੁੰਦਾ ਆਪਣਾ। ਤੇ ਉਹਨੇ ਜਦੋਂ ਉਹਨੂੰ ਧੱਕਦਾ ਤਾਂ ਦੰਦ ਸੁੱਤੇ ਪਏ ਦਾ ਕਹਿੰਦੇ ਜ਼ਿਆਦਾ ਹੁੰਦਾ, ਜਾਗਦੇ ਹੋਏ ਤੁਸੀਂ ਸੋਚ ਵਿਚਾਰ ਕਰਕੇ ਰੱਖਿਓ ਵੀ ਹਾਂ ਮੈਂ ਧਿਆਨ ਦੇਣਾ, ਮੈਂ ਜੀਭ ਨੂੰ ਨਹੀਂ ਟੱਚ ਕਰਨਾ, ਪਰ ਸੁੱਤੇ ਪਏ ਦੀ ਕਹਿੰਦੇ ਮੱਲੋ ਮੱਲੀ ਹੋ ਜਾਂਦੀ ਹੈ। ਹੁਣ ਜਿਵੇਂ ਮੈਂ ਬੋਲਦਾ ਕਈ ਅੱਖਰ ਕਰ ਬੋਲਦਾ ਵਾਂ, ਉਹ ਥੋੜ੍ਹੀ ਜਿਹੀ ਜੀਭ ਟੱਚ ਹੁੰਦੀ ਆ ਥੱਲੇ, ਮੈਨੂੰ ਲੱਗਦਾ ਵਾ। ਉਹ ਕਹਿੰਦੇ ਜੇ ਨਾ ਰੋਕਿਆ ਆਪਾਂ ਨੇ ਤਾਂ ਥੋੜ੍ਹਾ ਹੋ ਸਕਦਾ ਵੀ ਤੁਹਾਡੇ ਦੰਦ ਬਾਹਰ ਨੂੰ ਵੀ ਆ ਜਾਣ ਤੇ ਫਿਰ ਕਈ ਅੱਖਰ ਤੋਂ ਬੋਲੇ ਨਹੀਂ ਜਾਣੇ ਹੈਗੇ। ਸੋ ਉਹਨਾਂ ਨੇ ਮੇਰਾ ਮੇਚਾ ਲੈ ਲਿਆ ਇੱਕ ਮੋਲਡ ਦੇ ਨਾਲ ਪਾ ਕੇ, ਮਿੱਟੀ ਜਿਹੀ ਸੀਗੀ ਕਲੇ ਜੀ, ਤੇ ਉਹ ਲੈ ਕੇ, ਤੇ ਉਹ ਤੋਂ ਬਾਅਦ ਉਹਨਾਂ ਨੇ ਇੱਕ ਚੀਜ਼ ਬਣਾ ਕੇ ਦੇਣਗੇ ਮੈਨੂੰ, ਕਹਿੰਦੇ ਸੀ ਵੀ ਇੱਕ ਦੋ ਦਿਨਾਂ 'ਚ ਵੀ ਬਣ ਜੂਗੀ, ਪਰ ਅਗਲੇ ਮਹੀਨੇ ਸ਼ਾਇਦ ਮਿਲੂਗੀ।
ਮੇਚਾ ਵਾਲੇ ਟਾਈਮ ਬਾਅਦ ਸੁਣਿਆ ਰਾਜੀ ਪਤਾ ਕੀ ਹੁੰਦਾ?
ਉਹ ਮੈਂ ਉੱਪਰਲੇ ਦੰਦਾਂ 'ਚ ਮੈਨੂੰ ਪਾਉਣੀ ਪਿਆ ਕਰਨੀ ਆ, ਉਹਨਾਂ ਕੋਲ ਆਲਰੇਡੀ ਬਣੀ ਹੋਈ ਸੀਗੀ, ਪਰ ਉਹਦੇ ਨਾਲ ਮੇਰੇ ਦੰਦ ਫਿਰ ਹਾਂ ਜੀ ਇਹਨੂੰ ਕੰਟਰੋਲ ਕਰਨਗੇ।
ਜੀਭ ਕੰਟਰੋਲ 'ਚ ਰੱਖਣ ਲਈ।
ਫਿਰ ਕਹਿੰਦੇ ਤੁਹਾਨੂੰ ਸਪੀਚ ਦੇ ਵਿੱਚ ਵੀ ਹੋ ਸਕਦਾ ਪ੍ਰੋਬਲਮ ਆ ਵੀ ਘੱਟੋ ਘੱਟ ਦਿਨ ਦੇ ਵਿੱਚ ਵੀਹ ਘੰਟੇ ਲਾਉਣੀ ਪੈਣੀ ਆ। ਮੈਂ ਇੱਕ ਮੁੰਡੇ ਤੇ ਲੱਗੀ ਦੇਖੀ ਹੋਈ ਆ ਬਹੁਤ ਦੇਰ ਪਹਿਲਾਂ, ਪਰ ਉਹ ਬਾਰ-ਬਾਰ ਲਾਈ ਜਾਂਦਾ ਸੀ, ਉਹਨੇ ਲਾਉਣੀ ਨਹੀਂ ਹੈਗੀ, ਔਰ ਉਹ ਬਾਈਟ ਹੀ ਨਾਲ ਤਾਂ ਸਮਝ ਨਹੀਂ ਆਉਂਦੀ ਕਿਵੇਂ ਜਾਣਗੇ ਅੰਦਰ ਨੂੰ। ਤੇ ਉਹ ਬਸ ਐਂ ਰੱਖਣੀਆਂ, ਖਾਂਦੇ ਟਾਈਮ ਲਾ ਲੈਣੀਆਂ, ਬਰੱਸ਼ ਕਰਦੇ ਟਾਈਮ ਲਾ ਲੈਣੀਆਂ, ਉੱਦਾਂ ਲਾ ਕੇ ਰੱਖਣੀਆਂ। ਉਹਦੇ ਨਾਲ ਕੀ ਹੋਊਗਾ ਵੀ ਬਾਹਰ ਨੂੰ ਧੱਕਣੇ ਬੰਦ ਹੋ ਜਾਣਗੇ ਤੇ ਬੁੱਲ ਨੇ ਜਿਹੜੇ ਇਹਨਾਂ ਦੇ ਪ੍ਰੈਸ਼ਰ ਨਾਲ ਸ਼ਾਇਦ ਦੰਦ ਅੰਦਰ ਨੂੰ ਹੋ ਜਾਣ।
ਕੋਈ ਗੱਲ ਨਹੀਂ, ਭਾਬੀ ਨੇ ਬਹੁਤ ਐਕਸਪੀਰੀਅੰਸ ਆ ਉਹ ਚੀਜ਼ਾਂ ਦਾ।
ਨਹੀਂ, ਮੇਰਾ ਨਹੀਂ ਹੈਗਾ।
ਮੈਂ ਸੋਚਦਾ ਸੀ ਹੁਣ ਮੈਂ ਐਂ ਪਿਆ ਕਰੂੰਗਾ ਵੀ ਇਹ ਜੀਭ ਮੋੜ ਕੇ ਮੂਹਰੇ ਲਾ ਕੇ ਉਰੇ ਟੇਪ ਲਾ ਕੇ ਪੈ ਜਾਵੇ, ਫਿਰ ਜੀਭ ਰਾਤ ਨੂੰ ਕੀ ਪਤਾ ਅੰਦਰ ਨੂੰ ਵੀ ਧੱਕਦੇ ਦੰਦਾਂ ਨੂੰ।
ਪੋਥੀ ਜੀ ਪੈ ਗਈ।
ਉਹ ਕਹਿੰਦੇ ਜਿਵੇਂ ਮਹਿਕ ਉਹਨਾਂ ਦੇ ਏਰੀਏ ਤੇ ਪਾਣੀ ਖਰਾਬ ਕਰਕੇ ਉਹ ਕਹਿੰਦੇ ਅੰਦਰੋਂ ਹੀ ਡੈਮੇਜ ਹੋ ਜਾਂਦੇ ਨੇ ਦੰਦ। ਵੀ ਮਹਿਕ ਦੇ ਤੁਹਾਡੇ ਦੰਦਾਂ ਦਾ ਬਹੁਤ ਫਰਕ ਆ, ਮਹਿਕ ਦੇ ਦੰਦ ਬਹੁਤ ਵੀਕ ਨੇ ਇੱਕ ਤਰ੍ਹਾਂ ਨਾਲ ਵੀ, ਪਰ ਮੇਰੇ ਆਪਣੇ ਟੱਬਰ ਦੇ ਵੀ ਥੋੜ੍ਹਾ ਹੈਗਾ, ਆਪਣੇ ਸਾਰਿਆਂ ਦੇ ਦੰਦ ਸਟਰੋਂਗ ਨੇ ਥੋੜ੍ਹੇ ਜਿਹੇ। ਮੇਰੀ ਇਹ ਥੋੜ੍ਹੀ ਪ੍ਰੋਬਲਮ ਆਈ ਹੈ ਜਿਹੜੀ ਗੈਪ ਆ।
ਮੈਨੂੰ ਤਾਂ ਉਹ ਕਹਿੰਦੇ ਵੀ ਜਿੰਨਾ ਚਿਰ ਚੱਲਦੇ ਆ ਚਲਾ ਲਓ।
ਹਾਂ ਉਹ ਕਹਿੰਦੇ ਵੀ ਅਸੀਂ ਰੈ ਕਰਦੇ ਵੀ ਹੋ ਸਕਦਾ ਕਿਸੇ ਉਮਰ ਤੋਂ ਬਾਅਦ ਤੁਹਾਡੇ ਸਾਰੇ ਨਕਲੀ ਲਾਉਣੇ ਪੈਣ।
ਭਾਵੇਂ ਹੁਣੇ ਵੀ ਲਵਾ ਲਓ ਕਹਿੰਦੇ, ਪਰ ਇੰਨੀ ਘੱਟ ਉਮਰ ਦੇ ਵਿੱਚ ਅਸੀਂ ਰੈਕਮੈਂਡ ਨਹੀਂ ਕਰਦੇ।
ਸੋ ਮੇਰੀ ਜੀਭ ਕਹਿੰਦੇ ਤੁਹਾਡੀ ਜੀਭ ਵੀ ਥੋੜ੍ਹੀ ਸਟਰੋਂਗ ਆ, ਮੋਟੀ ਆ, ਮੈਂ ਕਿਹਾ ਹਾਂਜੀ। ਇਹ
ਡਾਕਟਰ ਤੇ ਵੈਸੇ ਨੇੜੇ ਤੇੜੇ ਹੋਰ ਵੀ ਹੋਣਗੇ, ਪਰ ਉਹਨਾਂ ਨਾਲ ਐਕਸਪੀਰੀਅੰਸ ਵਧੀਆ ਰਿਹਾ ਸੀਗਾ, ਤਾਂ ਮੈਂ ਮੈਨੂੰ ਇਹ ਸੀਗਾ ਕਿ ਜਿੱਥੇ ਹਾਂਜੀ।
ਨਹੀਂ, ਮੈਂ ਮੈਂ ਮੰਨ ਗਿਆ ਉਹਨਾਂ ਨੂੰ ਵੀ ਵਧੀਆ ਵਧੀਆ ਟਰੀਟ ਕਰਤਾ, ਅਸੀਂ ਉਹਨਾਂ ਕੋਲ ਗਏ ਇੰਨੀ ਦੂਰ ਆਪਾਂ।
ਮੈਂ ਹਾਂਜੀ, ਮੈਨੂੰ ਇਹ ਸੀਗਾ ਕਿ ਵੀ ਮਤਲਬ ਜਿੱਥੇ ਟਰਸਟ ਹੁੰਦਾ ਆ, ਮਤਲਬ ਉੱਥੇ ਹੀ ਜਾਣਾ ਚਾਹੀਦਾ ਹੈ, ਕਿਉਂਕਿ ਦੰਦ ਵੀ ਮਤਲਬ ਬਹੁਤ ਇੰਪੋਰਟੈਂਟ ਚੀਜ਼ ਆ। ਮਾੜੀ ਜਿਹੀ ਕਈ ਵਾਰ ਦ- ਮਤਲਬ ਬਹੁਤ ਜਾਣਿਆਂ ਦੀ ਨ- ਮਤਲਬ ਜਾਣ ਪਛਾਣ 'ਚ ਹੋਇਆ ਹੋਣਾ, ਡਾਕਟਰ ਦੀ ਗਲਤੀ ਨਾਲ ਬੰਦੇ ਦਾ ਬਹੁਤ ਨੁਕਸਾਨ ਹੋ ਜਾਂਦਾ ਆ।
ਅਸੀਂ ਜੇ ਹੋ ਸਕੇ ਡਾਕਟਰ ਸਾਹਿਬ ਦੀ ਇਨਫੋਰਮੇਸ਼ਨ ਪਾ ਦਾਂਗੇ ਵਿੱਚ। ਉਹਦਾ ਕਾਰਨ ਕੀ ਹੈ, ਕਈ ਵਾਰ ਉਹ ਕਹਿੰਦੇ ਵੀ ਸੀਰੀਅਸ ਇਨਕੁਆਇਰੀਜ਼ ਹੋਣ, ਕਿਉਂਕਿ ਮੈਂ ਤਾਂ ਆਪ ਬਿਜ਼ੀ ਹੁੰਦਾ ਨਾ। ਇੱਕ ਉਹ ਹਸਪੀਟਲ ਦੇ ਵਿੱਚ ਕਰਦੇ ਨੇ, ਜਿਵੇਂ ਫਿਰ ਮਹੀਨੇ ਦੇ ਵਿੱਚ ਇੱਕ ਇੱਕ ਵਾਰ ਕੁਛ ਸ਼ਹਿਰਾਂ ਦੇ ਵਿੱਚ ਜਾ ਕੇ ਕਰਦੇ ਨੇ। ਸੋ ਉਹ ਕਹਿੰਦੇ ਵੀ ਮੈਨੂੰ ਉੱਦਾਂ ਸੀਰੀਅਸ ਇਨਕੁਆਇਰੀਜ਼ ਹੋਣ, ਉੱਦਾਂ ਨਾ ਹੋਣ ਵੀ ਜਿੱਦਾਂ ਆਪਾਂ ਕਹਿ ਦਿੰਦੇ ਹਾਂ ਵੀ ਭੋਰਾਂ ਨੂੰ ਨਾ ਫੋਨ ਲਾਵੇ ਕੋਈ, ਚੰਗੀ ਗੱਲ ਕਰਨੀ ਹੋਵੇ। ਸੋ ਦੇਖਦੇ ਹਾਂ ਜੀ, ਬਾਕੀ ਉਹ ਸਕੰਜਾ ਜਿਹਾ ਬਣ ਕੇ ਜਦੋਂ ਆਊਗਾ ਲੱਗੂਗਾ ਮੈਨੂੰ ਕਿੰਨੀ ਕੁ ਆਦਤ ਪਊਗੀ। ਹਫ਼ਤਾ ਵੀ ਲੱਗ ਸਕਦਾ, ਉਹ ਕਹਿੰਦੇ ਕਈ ਸ਼ਬਦ ਸ਼ਾਇਦ ਤੁਸੀਂ ਗਲਤ ਵੀ ਬੋਲੋ ਸ਼ੁਰੂ ਸ਼ੁਰੂ ਦੇ ਵਿੱਚ, ਸੋ ਪ੍ਰੈਕਟਿਸ ਨਾਲ ਹੋ ਜਾਊਗਾ। ਬਾਕੀ ਹੋਪ ਫॉर the best.